ਮਨਜੀਤ ਭੈਣ ਜੀ, ਆ ਜਾ ਲੰਘਿਆ, ਤੈਨੂੰ ਵਰੀ ਵਿਖਾਵਾਂ ਕੁੜੀ ਦੇ ਵਿਆਹ ਦੀ।
ਨਹੀਂ ਹਾਂਜੀ ਭੈਣ ਜੀ, ਹੋਰ ਸੁਣਾਓ ਕੀ ਹਾਲ ਤੁਹਾਡਾ? ਸਤਿ ਸ਼੍ਰੀ ਅਕਾਲ।
ਬਸ ਵਧੀਆ, ਤੁਸੀਂ ਦੱਸੋ ਕਿੱਦਾਂ?
ਬਸ ਵਧੀਆ, ਨਾਲੇ ਤੈਨੂੰ ਵਧਾਈ ਹੋਵੇ ਭੈਣੇ ਕੁੜੀ ਦੇ ਵਿਆਹ ਦੀ।
ਹਾਂਜੀ ਭੈਣ ਜੀ, ਤੁਹਾਨੂੰ ਬਹੁਤੀਆਂ ਬਹੁਤੀਆਂ।
ਲਿਆ ਫਿਰ ਵਿਖਾ, ਕੀ ਕੀ ਵਰੀ ਲੈ ਕੇ ਆਈ ਕੁੜੀ ਵਾਸਤੇ?
ਆਹ ਦੇਖੋ ਮੇਰੀ ਮਿੰਦੋ ਦਾ।
ਸੂਟ। ਨਾ ਭੈਣੇ, ਬੜਾ ਸੋਹਣਾ ਸੂਟ ਲੈ ਕੇ ਆਈ ਐ, ਕਿੱਥੋਂ ਵਰੀ ਖਰੀਦੀ ਜੇ?
ਹਾਂਜੀ, ਇਹ ਮੈਂ ਨਾ ਬਟਾਲੇ ਤੋਂ ਲੈ ਕੇ ਆਈ ਸੀ। ਆਹ ਦੇਖ।
ਅੱਛਾ ਅੱਛਾ ਠੀਕ ਆ। ਨਹੀਂ ਸੂਟ ਤਾਂ ਤੂੰ ਕਾਫੀ ਵੈਸੇ ਭਾਰੇ ਲੈ ਕੇ ਆਈ, ਸੋਹਣੇ ਲੈ ਕੇ ਆਈ ਐ।
ਹਾਂਜੀ ਹਾਂਜੀ ਭੈਣ ਜੀ।
ਇਹੀ ਹੈ, ਕੁੜੀ ਦੀ ਵਰੀ ਵਧੀਆ ਬਣਨੀ ਚਾਹੀਦੀ ਐ।
ਤੇ ਹਾਂਜੀ, ਕੀ ਦੱਸੀਏ, ਕੁਛ ਤੇ ਕਰਜ਼ਾ ਚੁੱਕਿਆ ਆ।
ਅੱਛਾ ਅੱਛਾ, ਇਦਾਂ ਹੀ ਆ ਜੀ।
ਹਾਂਜੀ ਹੈ।
ਸਾਰਿਆਂ ਦਾ ਹਾਲ ਆ ਵੀ ਸੋਹਣਾ ਆ ਸੂਟ।
ਹਾਂਜੀ, ਕੀ ਕਰੀਏ, ਮਜਬੂਰੀਆਂ ਆ।
ਬਿਲਕੁਲ।
ਧੀਆਂ ਨੂੰ ਦੇਣਾ ਹੀ ਪੈਂਦਾ।
ਨਹੀਂ ਨਹੀਂ, ਆਹ ਸੂਟ ਭੈਣੇ ਬੜਾ ਸੋਹਣਾ ਆ ਇਹ। ਇਹ ਤਾਂ ਬਹੁਤ ਹੀ ਸੋਹਣਾ ਹੈ, ਇਹ ਕਿੰਨੇ ਦਾ ਆਇਆ?
ਹਾਂਜੀ ਭੈਣ ਜੀ, ਇਹ ਤਾਂ ਪੰਜ ਹਜ਼ਾਰ ਦਾ ਸੂਟ ਹੈ।
ਨਹੀਂ ਚਲੋ ਵਧੀਆ ਆ।
ਹਾਂਜੀ
ਧੀ ਨੇ ਵੀ ਚਲੋ ਅਗਲੇ ਘਰ ਜਾਣਾ ਹੁੰਦਾ, ਬੰਦੇ ਨੂੰ ਇਹ ਹੁੰਦਾ ਆ ਕਿ ਚਲੋ ਵਰੀ ਵਧੀਆ ਬਣਾ ਦਈਏ ਕੁੜੀ ਦੀ।
ਹਾਂਜੀ ਹਾਂਜੀ।
ਫਿਰ ਅਗਲੇ ਘਰ ਜਾ ਕੇ ਸੱਸ ਬੋਲੂ ਤਾਂ ਨਾ ਤੂੰ ਕੱਪੜੇ ਕੀ ਲੈ ਕੇ ਆਈ ਆ।
ਆਹ ਦੇਖ ਭੈਣ ਜੀ, ਕੀ ਦੱਸੀਏ ਤੁਹਾਨੂੰ, ਆਹ ਗਹਿਣਾ ਗੱਟਾ ਵੀ ਬਣਾਇਆ ਆ।
ਅੱਛਾ ਅੱਛਾ ਅੱਛਾ, ਠੀਕ ਆ।
ਗਹਿਣਾ ਗੱਟਾ ਆਹ ਦੇਖ।
ਨਹੀਂ ਨਹੀਂ, ਵਧੀਆ ਕੀਤਾ।
ਕੀ ਦੱਸੀਏ, ਕੁਛ ਤੇ ਚੁੱਕਿਆ ਕਰਜ਼ਾ ਕਿ ਚੁੱਕਣਾ ਹੀ ਪੈਂਦਾ।
ਸਹੀ ਗੱਲ ਆ।
ਜੇ ਵੱਡਿਆਂ ਨਾਲ ਮੱਥੇ ਜੋੜਨੇ ਨੇ ਤੇ ਫਿਰ ਉਹਨਾਂ ਮਤਲਬ ਕਿ ਸੋਨਾ ਵੀ ਮੰਗਦੇ, ਗੱਡੀਆਂ ਵੀ ਮੰਗਦੇ, ਸਾਰਾ ਕੁਝ ਭੈਣ ਜੀ ਮੰਗਦੇ।
ਹਾਂਜੀ।
ਆਹ ਦੇਖ, ਮੈਂ ਆਪਣੀ ਧੀ ਲਈ ਰਾਣੀ ਹਾਰ ਬਣਾਇਆ ਆ।
ਨਹੀਂ ਡਿਜ਼ਾਇਨ ਤਾਂ ਬੜਾ ਸੋਹਣਾ ਆ। ਨਹੀਂ ਭੈਣੇ, ਬੜਾ ਸੋਹਣਾ ਆ।
ਹਾਂਜੀ,
ਚੱਲ ਧੀ ਸੌਖੇ ਘਰ ਵਿਆਹੀ ਜਾਊ, ਹੋਰ ਮਾਪਿਆਂ ਨੂੰ ਕੀ ਚਾਹੀਦਾ।
ਚਾਹੀਦਾ, ਇਹੀ ਤੇ ਗੱਲ ਹੈ।
ਕਰਜ਼ਾ ਤਾਂ ਚੱਲ ਲਹਿੰਦਾ ਰਹੂ।
ਭੈਣ ਜੀ ਕੀ ਦੱਸਾਂ, ਧੀਆਂ ਵਿਆਹੁਣੀਆਂ ਕਿਤੇ ਸੌਖੀਆਂ ਪਈਆਂ ਵਾ?
ਸਹੀ ਗੱਲ ਆ।
ਬੜੀਆਂ ਔਖੀਆਂ ਧੀਆਂ ਵਿਆਹੁਣੀਆਂ। ਇੱਕ ਤੇ ਧੀ ਨੂੰ ਦੇਣਾ, ਬਗਾਨੇ ਘਰ ਜਾਣਾ, ਇੱਕ ਕੀ ਦੱਸੀਏ। ਕੁਛ ਤੇ ਬੈਂਕ ਤੋਂ ਕਰਜ਼ਾ ਚੁੱਕਿਆ ਆ ਤੇ ਕੁਛ ਤੇ ਕਣਕ ਦੇ ਪੈਸੇ ਜੋੜੇ ਸੀ, ਕੁਛ ਝੋਨੇ ਦੇ ਪੈਸੇ ਜੋੜੇ ਸੀ ਤੇ ਭੈਣ ਜੀ ਗਹਿਣਾ ਗੱਟਾ ਬਣਾਇਆ ਆ। ਆ ਤੁਹਾਨੂੰ ਦੱਸਿਆ ਨਾ, ਰਾਣੀ ਹਾਰ ਬਣਾਇਆ ਆ।
ਨਹੀਂ ਭੈਣ ਜੀ, ਅਸੀਂ ਵੀ ਹਾਂਜੀ।
ਆਹ ਦੇਖ, ਆ ਵੀ ਧੀ ਲਈ ਸੋਨੇ ਦੇ ਝੁਮਕੇ ਬਣਾਏ ਨੇ।
ਨਹੀਂ ਬੜਾ ਵਧੀਆ ਕੀਤਾ ਭੈਣ ਜੀ।
ਹਾਂਜੀ ਭੈਣ ਜੀ, ਆਹ ਵੇਖ, ਸੱਸ ਵਾਸਤੇ ਟਾਪਸ ਬਣਾਏ ਨੇ, ਪਤਾ ਨਹੀਂ ਪਸੰਦ ਆਉਂਦੇ ਕਿ ਨਹੀਂ ਪਸੰਦ ਆਉਂਦੇ।
ਅੱਛਾ ਅੱਛਾ। ਨਹੀਂ ਚਲੋ ਵਧੀਆ ਆ।
ਲੱਖ ਰੁਪਏ ਦੇ ਤੇ ਸੱਸ ਦੇ ਟਾਪਸ ਹੀ ਬਣੇ ਨੇ।
ਉਹੀ ਨਾ ਬਣਾ ਕੇ ਦਵੇ ਤੇ ਫਿਰ ਉਹੀ ਸੱਸਾਂ ਤਾਨੇ ਮਾਰਦੀਆਂ ਗਾ।
ਮਾਰਦੀ।
ਕੋਈ ਵੀ ਮਤਲਬ ਧੀਆਂ ਨੂੰ ਸੂਟ ਨਾ ਰਹਿ ਜੇ।
ਆਹ ਦੇਖੋ, ਸਹੁਰੇ ਲਈ ਮੁੰਦੀ ਬਣਾਈ ਹੈ ਭੈਣ ਜੀ।
ਨਹੀਂ ਚਲੋ ਸਹੀ ਹੈ।
ਆਹ ਦੇਖੋ ਫੇਰ ਧੀ ਲਈ, ਧੀ ਧੀ ਲਈ ਫੇਰ ਟਾਪਸ ਬਣਾਏ ਨੇ।
ਅੱਛਾ ਅੱਛਾ।
ਆਹ ਆਪਣੇ ਮੁੰਡੇ ਲਈ ਜਿਹੜਾ ਜਵਾਈ ਬਣਨਾ ਉਹਦਾ ਵੀ ਨੱਕ ਕੰਨ ਢੱਕਣੇ ਪੈਂਦੇ ਨੇ।
ਹਾਂਜੀ। ਬਿਲਕੁਲ।
ਉਹਦੇ ਲਈ ਆ ਚੈਨੀ ਬਣਾਈ ਭੈਣ ਜੀ, ਆਹ ਨਾਲ ਕੜਾ ਬਣਾਇਆ ਆ।
ਨਹੀਂ, ਬੜਾ ਵਧੀਆ ਆ।
ਹਾਂਜੀ।
ਚਲੋ ਸਹੀ ਹੈ। ਤੁਹਾਨੂੰ ਪਤਾ ਭੈਣ ਜੀ, ਜਦੋਂ ਮੈਂ ਆਪਣੀ ਧੀ ਦਾ ਵਿਆਹ ਕੀਤਾ ਸੀਗਾ।
ਆਹ ਦੇਖੋ ਹੱਥ 'ਚ ਪਾਉਣ ਵਾਸਤੇ ਵੀ ਬਣਾਇਆ ਆ ਉਹਦੇ ਦਿਓਰ ਦੇ ਲਈ।
ਅੱਛਾ ਅੱਛਾ। ਜਦੋਂ ਮੈਂ ਆਪਣੀ ਅ, ਧੀ ਨੂੰ ਵਿਆਹਿਆ ਸੀ, ਉਦੋਂ ਕਿੰਨਾ ਕਰਜ਼ਾ ਚੱਕ ਕੇ ਵਿਆਹਿਆ ਸੀ ਕਿ ਚਲੋ ਸੌਖੇ ਘਰ ਵਿਆਹੀ ਗਈ, ਧੀ ਸੁਖੀ ਰਵੇ, ਸਾਡਾ ਕੀ ਹੈ, ਸਾਡੀ ਤਾਂ ਉਮਰ ਲੰਘ ਚੱਲੀ ਹੈ।
ਹਾਂਜੀ। ਕੀ ਦੱਸੀਏ। ਅਸੀਂ ਤੇ ਇਹੀ ਪਰਮਾਤਮਾ ਅੱਗੇ ਸ਼ੁਕਰ ਕਰਦੇ ਹਾਂ, ਪਰਮਾਤਮਾ ਸਾਰਿਆਂ ਦੀਆਂ ਧੀਆਂ ਸੁਖੀ ਰਹਿਣ। ਕਿਸੇ ਨੂੰ ਨੇ ਅੱਗੇ ਤੁਹਾਨੂੰ ਪਤਾ ਰਿਸ਼ਤੇ ਕਰੀਏ ਤੇ ਓਲੇ ਬੜੇ ਰੱਖਦੇ ਨੇ।
ਬਹੁਤ ਬਹੁਤ ਜੀ।
ਪਰਮਾਤਮਾ ਕਰੇ ਸਾਰਿਆਂ ਦੀਆਂ ਧੀਆਂ ਚੰਗੇ ਚੰਗੇ ਘਰ ਜਾਣ।
ਹਾਂਜੀ।
ਜੇ ਕੋਈ ਅਮਲੀ ਪੈ ਗਿਆ ਤਾਂ ਵੀ ਜ਼ਿੰਦਗੀ ਧੀ ਦੀ ਨਰਕ, ਨਾਲੇ ਮਾਂ ਪਿਓ ਦੀ ਨਰਕ। ਕੀ ਕਰੇ।
ਬਿਲਕੁਲ। ਭੈਣ ਜੀ, ਅੱਜ ਕੱਲ੍ਹ ਤਾਂ ਦਹੇਜ ਵੀ ਚਲੋ ਦੇਣਾ ਪੈਂਦਾ। ਹੋਰ ਕੀ।
ਕੀ ਦੱਸੀਏ ਭੈਣ ਜੀ, ਦਸ ਦਸ ਹਜ਼ਾਰ ਦਾ ਇੱਕ ਦਸ ਦਸ ਹਜ਼ਾਰ ਦਾ ਸੂਟ ਬਣਾਇਆ ਧੀ ਦਾ। ਆ ਮੇਰੀ ਧੀ ਨੇ ਫੇਰਿਆਂ ਤੇ ਪਾਉਣਾ ਵਾ।
ਨਹੀਂ ਨਹੀਂ, ਆਹ ਜੋੜਾ ਤਾਂ ਤੂੰ ਬੜਾ ਸੋਹਣਾ ਲਿਆ ਆ।
ਹਾਂਜੀ, ਇੱਕ ਵਾਰੀ ਧੀ ਵਿਆਹੁਣੀ ਆ, ਧੀ ਨੂੰ ਵੀ ਚੰਗੇ ਚੰਗੇ ਮੈਂ ਕਿਹਾ ਕੱਪੜੇ ਦੇ ਦਈਏ।
ਕਰਮਜੀਤ, ਆਹ ਤੇ ਬੜਾ ਸੋਹਣਾ ਆ।
ਅੱਗੋਂ ਕ ਆਂਢ ਗਰਾਂ ਗਵਾਂਢ ਦੇਖਦਾ, ਸ਼ਰੀਕ ਦੇਖਦੇ ਨੇ ਕਿ ਕੀ ਮਾਂ ਪਿਓ ਨੇ ਦੇ ਕੇ ਤੋਰਿਆ ਧੀ ਨੂੰ।
ਬਿਲਕੁਲ ਏਦਾਂ ਹੀ ਅੱਜ ਕੱਲ੍ਹ ਤਾਂ ਦਹੇਜ ਦਾ ਬੜਾ ਆ।
ਜੇ ਨਾ ਦਈਏ ਤੇ ਸੱਸਾਂ ਤਾਨੇ ਮਾਰਦੀਆਂ ਆ।
ਤਾਨੇ ਮਾਰਦੀਆਂ ਨੇ ਕਿ ਤੂੰ ਲੈ ਕੇ ਕੀ ਆਈ ਪਿੱਛੋਂ।
ਕੀ ਦੱਸੀਏ, ਕੀ ਲੈ ਕੇ ਆਈ ਆ ਪਿੱਛੋਂ।
ਸਾਡੀ ਵਾਲੀ ਨੂੰ ਹੁਣ ਦੇਖ ਲਓ, ਮੈਂ ਆਪਣੀ ਧੀ ਨੂੰ ਕਿੰਨਾ ਮਤਲਬ ਦਹੇਜ ਦਿੱਤਾ ਆ।
ਭੈਣ ਜੀ, ਸਾਡੇ ਸੱਸ ਸਹੁਰੇ ਨੇ ਮਤਲਬ ਕਿ ਕੀ ਦੱਸੀਏ, ਸਾਡੇ ਮਾਂ ਪਿਓ ਨੇ ਜਦੋਂ ਸਾਡੇ ਜ਼ਮਾਨੇ ਸੀ ਇੱਕ ਪੱਖਾ ਦਿੱਤਾ ਸੀ, ਇੱਕ ਆ ਜਿਹੜੀ ਦੋ ਕੁਰਸੀਆਂ ਦਾ ਟੇਬਲ ਦਈਦਾ ਸੀ।
ਹੂੰ। ਬਿਲਕੁਲ। ਹੂੰ।
ਸੋਨਾ ਕਿੱਥੇ ਉਦੋਂ ਜ਼ਮਾਨੇ 'ਚ ਹੁੰਦਾ ਸੀ, ਉਹ ਜ਼ਮਾਨੇ ਵਧੀਆ ਸੀ। ਅੱਜ ਕੱਲ੍ਹ ਤੇ ਪੰਡਾਂ ਦੇ ਪੰਡਾ ਕੱਪੜੇ।
ਵਧੀਆ ਸੀ।
ਆਹ ਦੇਖ ਭੈਣ ਜੀ, ਪੰਜ ਹਜ਼ਾਰ ਦਾ ਤੇ ਸੱਸ ਦਾ ਹੀ ਸੂਟ ਬਣਾ ਕੇ ਲਿਆਈ ਆ, ਪਤਾ ਨਹੀਂ ਨੱਕ ਬੁੱਲ ਵੱਟਦੀ ਆ ਕਿ ਨਹੀਂ।
ਅੱਛਾ ਅੱਛਾ। ਨਹੀਂ ਚਲੋ ਸੋਹਣਾ ਬਣਿਆ ਸੂਟ, ਪਸੰਦ ਹੀ ਆ ਜਾਊਗਾ।
ਹਾਂਜੀ। ਆਹ ਨਨਾਣ ਵਾਸਤੇ।
ਅੱਛਾ, ਨਨਾਣ ਦਾ ਵੀ ਸੂਟ ਸੋਹਣਾ ਆ।
ਹਾਂਜੀ।
ਹੂੰ।
ਆਹ ਤਾਈ ਦਾ।
ਅੱਛਾ, ਤਾਈ ਦਾ ਸੂਟ ਵੀ ਸੋਹਣਾ ਆ।
ਹਾਂਜੀ, ਮੈਂ ਕਿਹਾ ਸਾਰਿਆਂ ਨੂੰ ਬਰਾਬਰ ਦੇ ਸੂਟ ਦੇਣੇ ਨੇ।
ਬਿਲਕੁਲ।
ਕੱਲ ਨੂੰ ਮੇਰੀ ਧੀ ਨੂੰ ਕੋਈ ਤਾਨੇ ਨਾ ਮਾਰਨ ਕਿ ਉਹਨੂੰ ਸਸਤਾ ਸੂਟ ਦੇ ਤਾ, ਉਹਨੂੰ ਮਹਿੰਗਾ ਦੇ ਤਾ।
ਸਹੀ ਗੱਲ ਆ।
ਇਸ ਕਰਕੇ ਚੱਜ ਦੇ ਹੀ ਸੂਟ ਦੇਣੇ ਪੈਂਦੇ ਆ।
ਆਹੋ, ਅੱਜ ਕੱਲ੍ਹ ਭੈਣ ਜੀ ਸਹੀ ਗੱਲ ਆ, ਅੱਜ ਕੱਲ੍ਹ ਤਾਂ ਸਾਰੀਆਂ ਸੱਸਾਂ ਐਵੇਂ ਹੀ ਕਰਦੀਆਂ, ਚਲੋ ਸਾਰੀਆਂ ਵੀ ਕੀ ਕਹਿਣੀਆਂ, ਪਰ ਮੈਂ ਆਪਣੀ ਧੀ ਨੂੰ।
ਹਾਂਜੀ। ਆਹ ਦਾਦੀ ਸੱਸ ਦਾ ਸੂਟ ਹੈ।
ਅੱਛਾ, ਇਹ ਵੀ ਚਲੋ ਸਹੀ ਹੈ, ਫਿੱਕਾ ਜਿਹਾ ਰੰਗ ਸਹੀ ਹੈ।
ਹਾਂਜੀ, ਦਾਦੀ ਸੱਸ ਇਦਾਂ ਦਾ ਹੀ ਪਾਉਂਦੀ ਆ ਨਾ। ਵੇਖੋ ਹੁਣ ਬਥੇਰਾ ਖਰ ਖਰਚਾ ਤੇ ਬਥੇਰਾ ਹੋ ਗਿਆ ਵਾ।
ਹੂੰ। ਅੱਛਾ, ਆ ਫੇਰ ਧੀ ਦਾ।
ਆਹ ਚਾਚੀ ਦਾ ਸੂਟ।
ਅੱਛਾ, ਚਾਚੀ ਦਾ ਸੂਟ ਠੀਕ ਆ।
ਹਾਂਜੀ।
ਨਹੀਂ, ਸੂਟ ਤਾਂ ਸਾਰੇ ਸੋਹਣੇ ਖਰੀਦੇ ਵੇ।
ਹਾਂਜੀ ਭੈਣ ਜੀ, ਕੀ ਕਰੀਏ, ਦੇਣਾ ਹੀ ਪੈਂਦਾ।
ਚਲੋ ਸਹੀ ਗੱਲ ਆ।
ਨਾ ਦਵਾਂਗੇ ਤੇ ਕਿਤੇ ਵਿਆਹ ਦਾ ਖਰਚਾ ਭੈਣ ਜੀ।
ਹੋਰ ਬਾਕੀ ਵਿਆਹ ਦਾ ਖਰਚਾ ਕਿੰਨਾ ਹੁੰਦਾ ਹੈ?
ਭੈਣ ਜੀ, ਅਸੀਂ ਤੇ ਖੁਸ਼ੀ ਵਾਟਿਕਾ ਪੈਲਸ ਕੀਤਾ ਆ।
ਅੱਛਾ ਅੱਛਾ, ਠੀਕ ਆ।
ਹਾਂਜੀ, ਲੱਖ ਰੁਪਇਆ ਤੇ ਉਹਦਾ ਉਹ ਹੈ, ਬੁਕਿੰਗ ਹੀ ਹੈ।
ਨਹੀਂ, ਉਹ ਤਾਂ ਪੈਲਸ ਬੜਾ।
ਅੱਛਾ।
ਹਾਂਜੀ ਭੈਣ ਜੀ, ਕਹਿੰਦੇ ਸ਼ਰਾਬ ਲਾਓ, ਮੀਟ ਵੀ ਖਾਣਾ, ਮੱਛੀ ਵੀ ਖਾਣੀ। ਭੈਣ ਜੀ, ਇੰਨਾ ਖਰਚਾ ਅੱਜ ਕੱਲ ਤੇ ਸੱਸ ਸਹੁਰੇ ਜੀ ਛੱਡੋ, ਜੇ ਉਹਨਾਂ ਨੂੰ ਪੁੱਛੀਏ ਨਾ ਕੀ ਕੀ ਕਰਨਾ ਵਾ ਪੈਲਸ 'ਚ, ਕਹਿੰਦੇ ਨੇ ਮੀਟ ਸ਼ਰਾਬ ਤੇ ਆਉਣੀ ਲੱਗਣੀ ਹੀ ਚਾਹੀਦੀ ਆ।
ਭੈਣ ਜੀ। ਬਿਲਕੁਲ ਇੰਨੀ ਗੱਲ ਕਹਿੰਦੇ ਨਾ। ਭੈਣ ਜੀ, ਮੇਰੀ ਗੱਲ ਸੁਣੋ, ਜਦੋਂ ਸਾਡੇ ਸਮੇਂ ਹੁੰਦੇ ਸੀ, ਸਾਡੇ ਘਰ ਦੇ ਤਾਂ ਸਾਨੂੰ ਏਦਾਂ ਹੀ ਗੁਰਦੁਆਰੇ ਲਾਵਾਂ ਹੁੰਦੀਆਂ ਸੀ, ਉੱਥੋਂ ਹੀ ਚਾਹ ਪਾਣੀ ਪਿਆ ਕੇ ਪ੍ਰਾਹੁਣੇ ਨੂੰ ਤੇ ਚਲੋ ਜੀ ਕੁੜੀ ਨੂੰ ਤੋਰ ਦਿੱਤਾ ਜਾਂਦਾ ਸੀ।
ਹਾਂਜੀ।
ਅੱਜ ਕੱਲ੍ਹ ਤੇ ਪੈਲਸਾਂ ਤੋਂ ਨੀਚੇ ਤਾਂ ਗੱਲ ਨਹੀਂ ਹੁੰਦੀ।
ਗੱਲ ਨਹੀਂ ਸਹੀ।
ਜ਼ਮਾਨੇ ਪਤਾ ਨਹੀਂ ਕਿੱਦਾਂ ਦੇ ਆ ਗਏ ਨੇ।
ਹਾਂ, ਮਤਲਬ ਕਿ ਸਾਡੇ ਤੇ ਅਸੀਂ ਤੇ ਫੋਨ ਕਰਕੇ ਵਿਚੋਲੇ ਨੂੰ ਦੱਸਿਆ ਤੇ ਵਿਚੋਲਾ ਕਹਿੰਦਾ ਮੀਟ ਸ਼ਰਾਬ ਤੇ ਪੈਣੀ ਹੀ ਪੈਣੀ ਆ, ਕਿਉਂਕਿ ਉਹਨਾਂ ਦੇ ਸਾਰੇ ਜੀਅ ਤੇ ਖਾਣ ਵਾਲੇ ਨੇ।
ਹੂੰ। ਨਹੀਂ ਨਹੀਂ।
ਕਹਿੰਦੇ ਨਾ ਹੀ ਵੈਸ਼ਨੋ ਵਿਆਹ ਨਹੀਂ, ਅਸੀਂ ਤੇ ਵੈਸ਼ਨੋ ਹੀ ਵਿਆਹ ਕਰਨਾ, ਸਾਡੇ ਤੇ ਸਾਰੇ ਜੀ ਵੈਸ਼ਨੋ ਆ।
ਹਾਂਜੀ। ਚਲੋ ਚਲੋ, ਉਹਨਾਂ ਦਾ ਵੱਖਰਾ ਕਰ ਦਿਓ ਫਿਰ, ਹੋਰ ਕੀ।
ਕੀ ਕਰੀਏ, ਧੀਆਂ ਵਿਆਹੁਣ ਲੱਗੇ ਤਗੜੇ ਘਰਾਂ 'ਚ ਵਿਆਹੋ ਤੇ ਤਾਂ ਵੀ ਉਹਨਾਂ ਦੀਆਂ ਡਿਮਾਂਡਾਂ ਪੂਰੀਆਂ ਕਰਨੀਆਂ ਹੀ ਪੈਂਦੀਆਂ ਵਾ।
ਹਾਂਜੀ ਭੈਣ ਜੀ, ਇਹ ਤਾਂ ਗੱਲ ਹੈ।
ਕੀ ਕਰੀਏ ਭੈਣ ਜੀ, ਪਤਾ ਨਹੀਂ ਇਹਦਾ ਬਾਪੂ ਵਿਚਾਰਾ ਕਿੰਨਾ ਕੁ ਟਾਈਮ ਕਰਜ਼ਾ ਲਾਹੁੰਦਾ ਲਾਹੁੰਦਾ ਚੱਲ ਜਾਣਾ।
ਚੱਲ ਭੈਣੇ, ਧੀ ਸੌ ਸੌਖੇ ਘਰ ਵਿਆਹੀ ਜਾਵੇ, ਹੋਰ ਕੀ ਚਾਹੀਦਾ ਆ। ਕਰਜ਼ਾ ਤਾਂ ਚਲੋ ਲੈ ਲੈ ਹੀ ਜਾਂਦਾ ਹੈ।
ਵਿਚਾਰਾ ਤੇ ਅੰਦਰ ਵੜ ਵੜ ਕੇ ਸੋਚਦਾ ਰਹਿੰਦਾ। ਤੁਹਾਨੂੰ ਪਤਾ ਬੈਂਕ ਤੋਂ ਜਿਹੜਾ ਲੋਨ ਲਈਏ ਨਾ, ਤੇ ਬੈਂਕ ਵਾਲੇ ਤੇ ਬੰਦੇ ਦੀ ਛਿੱਲ ਲਾ ਹਟਦੇ ਨੇ। ਮੈਂ ਤੇ ਇਹਦੇ ਬਾਪੂ ਦਾ ਮੂੰਹ ਵੱਲ ਵੇਖ ਵੇਖ ਕੇ ਨਾ ਮੈਨੂੰ ਤੇ ਰੋਣਾ ਆਉਂਦਾ ਵਾ।
ਬਿਲਕੁਲ ਬਿਲਕੁਲ।
ਵਿਚਾਰੇ ਨੇ ਕਰਜ਼ਾ ਚੁੱਕ ਚੁੱਕ ਧੀ ਦਾ ਵਿਆਹ ਕਰਨਾ। ਮੈਂ ਕਹਿੰਦੀ ਆ ਪ੍ਰਮਾਤਮਾ ਅੱਗੋਂ ਮੇਰੀ ਧੀ ਨੂੰ ਕਿਤੇ ਸੁੱਖ ਮਿਲ ਜੇ।
ਨਹੀਂ ਚਲੋ ਕੋਈ ਨੀ, ਸੁੱਖ ਮਿਲੇਗਾ।
ਹਾਂਜੀ, ਕੀ ਕਰੀਏ।
ਚੱਲ ਭੈਣੇ ਕੋਈ ਨਾ, ਰੱਖ ਲਾ ਤੂੰ ਸੂਟ। ਵਰੀ ਬਾਕੀ ਸੋਹਣੀ ਬਣਾਈ ਐ।
ਹਾਂਜੀ ਭੈਣ ਜੀ, ਕੀ ਦੱਸੀਏ ਤੁਹਾਨੂੰ, ਲਾਉਣੀ ਪੈਣੀ ਸੀ। ਧੀ ਵਿਆਹੁਣੀ ਆ ਨਾ, ਧੀਆਂ ਵਿਆਹੁਣੀਆਂ ਕਿਤੇ ਸੌਖੀਆਂ?
ਬਿਲਕੁਲ। ਉਹ ਮੁੰਡਿਆਂ ਦੇ ਵਿਆਹ ਵੀ ਕਰਨੇ ਕਿਹੜੇ ਸੌਖੇ ਪਏ ਆ ਅੱਜ ਕੱਲ੍ਹ।
ਹਾਂ, ਇਹ ਤੇ ਗੱਲ ਹੈਗੀ ਭੈਣ ਜੀ, ਮੁੰਡਿਆਂ ਦੇ ਵਿਆਹ ਵੀ ਕਿਹੜੇ ਜੀ। ਥੋੜਾ ਜਿਹਾ ਧੀ ਦਾ ਸ਼ਗਨ ਕਰ ਲਈਏ, ਗਾਉਣ ਗਾਣ ਗਾ ਲਈਏ।
ਹਾਂਜੀ ਚਲੋ ਭੈਣ ਜੀ, ਚਲੋ।
ਆ ਮੈਂ ਗਹਿਣੇ ਨਾ ਲੋ ਲੋਕਰ ਚ ਰੱਖਦਾ, ਤੁਹਾਨੂੰ ਪਤਾ ਪ੍ਰਾਹੁਣੇ ਪ੍ਰਾਹੁਣੇ ਆਏ ਨੇ, ਹੱਥ ਪੱਥ ਮਾਰਦੇ ਨੇ, ਕਿਤੇ ਗਵਾਚ ਹੀ ਨਾ ਜਾਣ।
ਚਲੋ।
ਮਿੱਠਿਆਂ ਚੌਲਾਂ ਦਾ ਪਾਣੀ ਬੂਹੇ ਅੱਗੇ ਡੋਲਦੀ, ਮਿੱਠਿਆਂ ਚੌਲਾਂ ਦਾ ਪਾਣੀ ਬੂਹੇ ਅੱਗੇ ਡੋਲਦੀ, ਆਉਂਦਾ ਜਾਂਦਾ ਫਿਸਲ ਗਿਆ ਨੀ ਤੇਰਾ ਰੋਂਦੀ ਦਾ ਹਾਸਾ ਨਿਕਲ ਗਿਆ, ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ। ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ।